ਉਹ ਹੁਣ ਇਹ ਕਹਿੰਦੇ ਨੇ ਬਾਥਰੂਮ ਕਰਨ ਗਿਆ ਹੈ ਤੇ ਗਾਂਹ ਕਹਿੰਦੇ ਵਿੱਚ ਵੜ ਗਿਆ। ਕੱਲਾ ਬੰਦਾ ਵਿੱਚ ਨਹੀਂ ਵੜ ਸਕਦਾ ਇੰਨੇ ਪਾਣੀ ਦੇ, ਨਾ ਉਹਨੂੰ ਤੈਰਨਾ ਆਉਂਦਾ ਸੀ।
ਹੁਣ ਇਹ ਪਾਣੀ ਚ ਨਾ ਥੋੜਾ ਹੱਕਦਾ ਏ ਗੰਦੇ ਪਾਣੀ
ਠੀਕ ਹੈ, ਜਿਹਨੇ ਵੇਖਿਆ ਹੋ ਸਕਦਾ ਉਹਨੇ ਧੱਕਾ ਮਾਰਿਆ ਕਿ ਉਹਨੇ ਡੋਬਿਆ, ਕੀ ਕੀਤਾ, ਉਹ ਕਿਹੜਾ ਬੰਦਾ, ਉਹ ਸਾਨੂੰ ਤਾਂ ਪਤਾ ਨਹੀਂ ਅਜੇ ਤੱਕ।
ਸਾਨੂੰ ਆਵਾਜ਼ ਕੋਈ ਹੋਰ ਖੜਾ ਸੀ ਕਿ ਹੁਣ ਮੈਨੂੰ ਕੀ ਪਤਾ, ਇਹਨਾਂ ਚੋਂ ਬੰਦਾ ਖੜਾ ਸੀ ਜਿਹਨੇ ਆਖਿਆ ਵੀ ਤੁਹਾਡਾ ਮੁੰਡਾ ਡੁੱਬ ਗਿਆ ਏ।
ਅਸੀਂ ਆਵਾਜ਼ਾਂ ਮਾਰਦੇ ਰਹੇ ਹਾਂ ਤੇ ਅਸੀਂ ਸੁਣਿਆ ਨਹੀਂ। ਫਿਰ ਸਾਨੂੰ ਇੱਕ ਆਵਾਜ਼ ਆਈ, ਅਸੀਂ ਉਵੇਂ ਭੱਜ ਕੇ ਸਾਰੀਆਂ ਜਨਾਨੀਆਂ ਆ ਗਏ। ਉਸ ਤੋਂ ਬਾਅਦ ਅਸੀਂ ਵੇਖਿਆ ਹੀ ਨਹੀਂ।
FIROZPUR ਦੇ ਪਿੰਡ ਗੰਦੂ ਕਿਲਚਾ ਦੇ ਰਹਿਣ ਵਾਲੇ ਗੁਰਲਾਲ ਸਿੰਘ ਦੀ ਨਹਿਰ 'ਚ ਡੁੱਬਣ ਨਾਲ ਮੌਤ ਦਾ ਮਾਮਲਾ ਸਾਹਮਣੇ ਆਇਆ। ਹਾਲਾਂਕਿ ਗੁਰਲਾਲ ਦੀ ਲਾਸ਼ ਨਹਿਰ 'ਚੋਂ ਮਿਲੀ ਹੈ। ਪਰਿਵਾਰ ਅਤੇ ਪ੍ਰਸ਼ਾਸਨ ਅਤੇ ਗੋਤਾਖੋਰਾਂ ਦੀ ਮਦਦ ਨਾਲ ਲੱਭ ਲਿਆ ਹੈ। ਜਾਣਕਾਰੀ ਅਨੁਸਾਰ ਗੁਰਲਾਲ ਅਤੇ ਪਿੰਡ ਦੇ ਹੀ ਲੋਕਾਂ ਨਾਲ ਪਾਸ ਵਿੱਚ ਹੀ ਵਗਦੀ ਨਹਿਰ ਦੇ ਨਾਲ ਝੋਨਾ ਲਗਾਉਣ ਲਈ ਆਇਆ ਸੀ ਅਤੇ ਦੁਪਹਿਰ ਬਾਅਦ ਉਹ ਆਪਣੇ ਸਾਥੀਆਂ ਨੂੰ ਪਿਸ਼ਾਬ ਕਰਨ ਦਾ ਕਹਿ ਕੇ ਨਹਿਰ ਦੀ ਪਟੜੀ ਵੱਲ ਚਲਾ ਗਿਆ, ਪਰ ਵਾਪਸ ਨਹੀਂ ਆਇਆ। ਸਾਥੀਆਂ ਦਾ ਕਹਿਣਾ ਕਿ ਉਹਨਾਂ ਨੂੰ ਪਟੜੀ ਪਾਸੋਂ ਕੁਝ ਆਵਾਜ਼ਾਂ ਆਈਆਂ। ਜਦ ਉਹਨਾਂ ਨੇ ਆ ਕੇ ਦੇਖਿਆ ਤਾਂ ਪਟੜੀ ਤੇ ਉਸਦੇ ਕੱਪੜੇ ਅਤੇ ਚੱਪਲਾਂ ਪਈਆਂ ਸਨ, ਲੇਕਿਨ ਗੁਰਲਾਲ ਉੱਥੇ ਨਹੀਂ। ਕਾਫੀ ਲੱਭਣ ਤੋਂ ਬਾਅਦ ਗੁਰਲਾਲ ਦੀ ਲਾਸ਼ ਗੋਤਾਖੋਰਾਂ ਦੀ ਮਦਦ ਨਾਲ ਨਹਿਰ 'ਚੋਂ ਕੱਢੀ। ਪਰਿਵਾਰ ਅਤੇ ਹੋਰ ਲੋਕ ਨਹਿਰ 'ਚ ਉਸ ਦੀ ਤਲਾਸ਼ ਕਰ ਰਹੇ ਸੀ। ਪਰਿਵਾਰ ਦਾ ਕਹਿਣਾ ਕਿ ਉਹਨਾਂ ਨੂੰ ਸ਼ੱਕ ਹੈ ਕਿ ਕਿਸੇ ਨੇ ਜਾਣਬੁੱਝ ਕੇ ਉਸ ਨੂੰ ਨਹਿਰ 'ਚ ਧੱਕਾ ਦਿੱਤਾ ਹੈ, ਪਰ ਜਦੋਂ ਤੱਕ ਉਸ ਦੀ ਲਾਸ਼ ਪ੍ਰਸ਼ਾਸਨ ਅਤੇ ਗੋਤਾਖੋਰਾਂ ਦੀ ਮਦਦ ਨਾਲ ਬਾਹਰ ਕੱਢੀ ਤਾਂ ਉਸ ਦੀ ਮੌਤ ਹੋ ਚੁੱਕੀ ਸੀ। ਪਰਿਵਾਰ ਨੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਉਹਨਾਂ ਦੇ ਬੇਟੇ ਦੀ ਮੌਤ ਦਾ ਇਨਸਾਫ ਮਿਲਣਾ ਚਾਹੀਦਾ ਹੈ।
ਮੇਰਾ ਮੁੰਡਾ ਮੇਰਾ ਮੁੰਡਾ ਸੀ, ਉਹਦੀ ਵੀਹ ਇੱਕੀ ਸਾਲ ਉਮਰ ਸੀ। ਇੱਥੇ ਝੋਨਾ ਲਾਉਣ ਆਇਆ ਜੀ, ਲੇਬਰ ਦਾ ਕੰਮ। ਤੇ ਉਹ ਹੁਣ ਇਹ ਕਹਿੰਦੇ ਨੇ ਬਾਥਰੂਮ ਕਰਨ ਗਿਆ ਹੈ ਤੇ ਗਾਂਹ ਕਹਿੰਦੇ ਵਿੱਚ ਵੜ ਗਿਆ। ਕੱਲਾ ਬੰਦਾ ਵਿੱਚ ਨਹੀਂ ਵੜ ਸਕਦਾ ਇੰਨੇ ਪਾਣੀ ਦੇ, ਨਾ ਉਹਨੂੰ ਤੈਰਨਾ ਆਉਂਦਾ ਸੀ।
ਹੁਣ ਇਹ ਪਾਣੀ ਚ ਨਾ ਥੋੜਾ ਹੱਕਦਾ ਏ ਗੰਦੇ ਪਾਣੀ
ਠੀਕ ਹੈ, ਜਿਹਨੇ ਵੇਖਿਆ ਹੋ ਸਕਦਾ ਉਹਨੇ ਧੱਕਾ ਮਾਰਿਆ ਕਿ ਉਹਨੇ ਡੋਬਿਆ, ਕੀ ਕੀਤਾ, ਉਹ ਕਿਹੜਾ ਬੰਦਾ, ਉਹ ਸਾਨੂੰ ਤਾਂ ਪਤਾ ਨਹੀਂ ਅਜੇ ਤੱਕ।
ਆਇਆ ਲੜੀ ਰਲੀ ਵੀ ਲੇਬਰ।
ਆਹ ਲੇਬਰ ਖੜੀ। ਹਾਂਜੀ, ਮੁੰਡੇ ਵੀ ਨੇ, ਕੁੜੀਆਂ ਵੀ। ਝੋਨਾ ਇੱਥੇ ਨਾਲ ਲਾਉਂਦੇ ਪਏ। ਹਾਂਜੀ, ਨਹੀਂ,
ਸਾਨੂੰ ਨਹੀਂ ਵੀਰੇ ਪਤਾ, ਅਸੀਂ ਇੱਥੇ ਝੋਨਾ ਲਾਈ ਜਾਂਦੇ ਸੀ।
ਸਾਨੂੰ ਨਹੀਂ ਪਤਾ ਕਿੱਥੇ ਗਿਆ ਏ।
ਸਾਨੂੰ ਕਹਿੰਦਾ ਬਾਥਰੂਮ ਚੱਲਾ ਆ।
ਅਸੀਂ ਸਾਨੂੰ ਕਹਿੰਦਾ
ਇਹ ਕਹਿੰਦੇ ਨੇ ਆਵਾਜ਼
ਠੀਕ ਹੈ,
ਬਾਥਰੂਮ।
ਆਈ।
ਆਵਾਜ਼ ਮਾਰੀ ਸੀ, ਆਵਾਜ਼ ਆਈ, ਉਵੇਂ ਅਸੀਂ ਭੱਜ ਕੇ ਆ।
ਮੇਰਾ ਨਾਂ ਪ੍ਰਕਾਸ਼ ਕੌਰ।
ਕੀ ਲੱਗਦਾ ਹੈ?
ਮੇਰਾ ਮੁੰਡਾ ਗਰਲਾਲ
ਕਿੰਨੀ ਉਮਰ ਸੀ?
ਦੀ ਉਮਰ ਹੈਗੀ ਸੀ ਵੀਹ ਕੁ ਸਾਲ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਨਾਗਰ ਗੰਦੂ ਕਿਲ।
ਇੱਥੇ ਕਿਵੇਂ ਆਏ ਸੀ?
ਇੱਥੇ ਆ ਰਲ ਗਿਆ ਝੋਨਾ ਲਾਵਣ।
ਝੋਨਾ ਲਾਉਣ ਲਈ ਆਏ ਸੀ?
ਝੋਨਾ ਲਾਉਣ ਆਇਆ।
ਤੇ ਮੁੰਡਾ ਇੱਧਰ ਕੀ ਕਰਨਾ ਆਇਆ ਸੀ?
ਇੱਧਰ ਵਣੇ ਉਹਨਾਂ ਨੂੰ ਪਤਾ, ਜਿਹੜੇ ਨਾਲ ਲੱਗੇ ਖੜੇ ਨੇ, ਬਾਥਰੂਮ ਆਂਦੇ ਨੇ ਕਰਨ ਗਿਆ ਏ।
ਕਿਹਨਾਂ ਦੇ ਨਾਲ?
ਜਿਹੜਾ ਟੋਲਾ ਇੱਥੇ ਬੈਠਾ ਹੈ, ਹੁਣ ਸਾਨੂੰ ਤਾਂ ਘਰੇ ਬੈਠਿਆਂ ਨੂੰ ਕੱਲਾ ਰਲਾ ਇਹਨਾਂ ਦੇ ਨਾਲ। ਅਸੀਂ ਤਾਂ ਬਤੇਰਾ ਆਖਿਆ, ਪੁੱਤਰ ਨਾ ਲੱਗ ਝੋਨੇ ਨੂੰ। ਆਂਦਾ ਮੈਂ ਇਹਨਾਂ ਦੇ ਨਾਲ ਲੱਗਣਾ ਏ ਮੁੰਡਿਆਂ ਨਾਲ, ਨਾਲ ਕੁੜੀਆਂ ਵੀ ਲੱਗੀਆਂ ਹੋਈਆਂ ਨੇ।
ਇਹ ਆਂਦੇ ਨੇ, ਆਂਦਾ ਸਾਨੂੰ ਬਾਥਰੂਮ ਕਰਨ ਚੱਲਾ ਆ ਤੇ ਬਾਥਰੂਮ ਕਰਨ ਹੈ, ਸਾਨੂੰ ਆਵਾਜ਼ ਕੋਈ ਹੋਰ ਖੜਾ ਸੀ ਕਿ ਹੁਣ ਮੈਨੂੰ ਕੀ ਪਤਾ ਇਹਨਾਂ ਚੋਂ ਬੰਦਾ ਖੜਾ ਸੀ ਜਿਹਨੇ ਆਖਾ ਵੀ ਤੁਹਾਡਾ ਮੁੰਡਾ ਡੁੱਬ ਗਿਆ ਏ। ਆ ਕਿਸੇ ਇੱਥੇ ਬੰਦਾ ਜਿਹੜਾ ਖੜਾ ਸੀ ਉਹਨੇ ਦਹਾ ਤੁਹਾਡਾ ਮੁੰਡਾ ਡੁੱਬ ਗਿਆ ਤੇ ਅਸੀਂ ਤਾਂ ਭੱਜੇ ਝੋਨੇ ਵਿੱਚੋਂ। ਤੇ ਹੁਣ ਸਾਨੂੰ ਕ- ਤੁਹਾਨੂੰ ਕੀ ਪਤਾ ਵੀ ਇਹਨਾਂ ਦੀ ਲੇਬਰ ਵਿੱਚੋਂ ਹੀ ਕਿ ਕੋਈ ਬਾਹਰੋਂ ਹੀ। ਹੁਣ ਪਤਾ ਤਾਂ ਲੱਗੇ ਜਿਹੜਾ ਮੂੰਹ ਤੇ ਭੁਗਤੇ ਵੀ ਮੈਂ ਮੌਕੇ ਤੇ ਵੇਖਾ ਏ, ਵੀ ਮੈਂ ਮੌਕੇ ਤੇ ਵੇਖਾ ਏ ਵੀ ਡੁੱਬਦਾ ਵਿੱਚ ਵੜਾ ਏ ਕਿ ਕਿ ਇਹਨਾਂ ਬਾਥਰੂਮ ਦੇ ਲਾ ਨਾਲ ਆਇਆ ਏ।
ਨਹਾਉਣ ਹੀ ਆਇਆ।
ਆਖਾ ਹੀ ਨਹਾਉਣ ਆਏ, ਪਤਾ ਨਹੀਂ ਆਪਾਂ ਨੂੰ ਛੇਤ ਕਿਸੇ ਫੋਨ ਕੀਤਾ ਹੋਵੇ ਵੀ ਆ ਜਾ ਇੱਥੇ, ਤੇ ਫੋਨ ਤੇ ਆ ਗਿਆ ਹੋਵੇ। ਤੇ ਕਿਹੜਾ ਬੰਦਾ ਇੱਥੇ ਖੜਾ ਸੀ ਉਹਨੇ ਹੱਦਾ ਝੋਨੇ ਵਾਲੀ ਪਾਰਟੀ ਨੂੰ ਵੀ ਤੁਹਾਡਾ ਬੰਦਾ ਵਿੱਚ ਪਾਣੀ ਦੇ ਵੜ ਗਿਆ। ਹੁਣ ਇਹ ਪਾਣੀ ਚ ਵੜ ਤਾਂ ਨਹੀਂ ਨਾ ਹੱਕਦਾ। ਇੱਕ ਗੱਲ ਮਣੇ ਵੇਖੀਏ ਤਾਂ ਮੋਟਰ ਵਾਧੂ ਚੱਲਦੀਆਂ ਪਈਆਂ ਨੇ। ਇਹ ਹੁਣ ਜਿਹੜਾ ਮੁੰਡਾ ਵੇਖਾ ਉਹ ਕਿੱਥੇ ਹੈਗਾ, ਉਹ ਗੱਲ ਕਰੇ ਨਾ।
ਉਹ ਮੁੰਡਾ ਖੜਾ ਉਹ ਹੈਗਾ, ਉਹ ਆਂਦਾ ਮੈਂ ਹੱਥ ਵੇਖਾ, ਤੂੰ ਇੱਥੇ ਮੌਕੇ ਤੇ ਹੈਗਾ ਸੀ। ਇਹ ਮੌਕੇ ਤੇ ਹੀ ਬੰਦਾ ਜਦੋਂ।
ਠੀਕ ਹੈ ਨਾ ਵੀਰੇ, ਝੋਨਾ ਲਗਾਈ ਜਾਂਦੀ ਸੀ ਇੱਥੇ, ਅਸੀਂ ਸਾਡੇ ਨਾਲ ਲੱਗਿਆ ਹੋਇਆ ਸੀ, ਸਾਨੂੰ ਕਹਿੰਦੇ ਸੀ ਬਾਥਰੂਮ ਚੱਲਾਂ।
ਝੋਨਾ ਲਗਾ ਰਹੇ ਸੀ ਇੱਥੇ। ਬਾਥਰੂਮ ਕਰਨ ਝਟਕਾ ਵੀ ਏ, ਮੈਂ ਆਖਿਆ ਨਾ ਜਾਓ ਤੁਸੀਂ।
ਹੁਣ ਜਨਾਨੀਆਂ ਥੋੜਾ ਨਾਲ ਆਉਂਦੀਆਂ ਨੇ, ਅਸੀਂ ਆਵਾਜ਼ਾਂ ਮਾਰਦੇ ਰਹੇ ਹਾਂ ਤੇ ਅਸੀਂ ਸੁਣਿਆ ਨਹੀਂ।
ਆਵਾਜ਼ਾਂ ਮਾਰਦੇ ਰਹੇ
ਫਿਰ ਸਾਨੂੰ ਇੱਕ ਆਵਾਜ਼ ਆਈ, ਅਸੀਂ ਉਵੇਂ ਭੱਜ ਕੇ ਸਾਰੀਆਂ ਜਨਾਨੀਆਂ ਆ ਗਏ। ਉਸ ਤੋਂ ਬਾਅਦ ਅਸੀਂ ਵੇਖਿਆ ਹੀ ਨਹੀਂ ਕਿੱਥੇ ਗਿਆ ਕਿੱਥੇ ਨਹੀਂ।
ਕਿ ਹੱਥ ਅਸੀਂ ਨਹੀਂ ਵੇਖਿਆ।
ਉੱਥੇ ਕੱਪੜੇ ਪਏ ਸੀ, ਉੱਥੇ ਚੱਪਲਾਂ ਪਈਆਂ ਸੀ ਤੇ ਮੋਬਾਈਲ ਪਿਆ ਸੀ, ਅਸੀਂ ਨਹੀਂ ਵੇਖਿਆ।
ਉਹ ਮੁੰਡਿਆਂ ਨੇ ਭਾਵੇਂ ਖਾਸੀ ਨਹੀਂ, ਜਨਾਨੀਆਂ ਕਿਸੇ ਨੇ ਨਹੀਂ ਵੇਖਿਆ।
ਕੋਈ ਸਾਡੀ ਦੁਸ਼ਮਣੀ ਥੋੜੀ, ਸਾਡੇ ਪੁੱਤਰਾਂ ਵਰਗਾ ਹੈਗਾ ਸੀ।
ਸਾਡੇ ਨਾਲ ਮੁੰਡੇ ਵੀ ਸੀ। ਹਾਂ, ਨਾਲ ਲੇਬਰ ਲੱਗੀ ਵੀ।
ਹਾਂਜੀ, ਸਾਡੇ ਨਾਲ ਲੱਗਿਆ ਸੀ।
ਅਸਲ।